ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ, ਠੀਕ ਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਜੀ ਬਾਰਾਂ ਇੱਕ ਵਜੇ।
ਠੀਕ ਆ, ਜੇਰ ਪੈ ਗਈ ਬਾਈ?
ਹਾਂਜੀ, ਜੇਰਾ ਪਈ ਹੈ ਜੀ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ। ਠੀਕ ਆ ਬਾਈ, ਬੱਚਾ ਕੀ ਆ ਬਾਈ?
ਬੱਸੀ ਹੈ ਜੀ।
ਬੱਚੀ ਬੜੀ ਚੰਗੀ ਆ ਨਾ?
ਹਾਂਜੀ, ਜਰਸੀ ਹੈ ਜੀ।
ਬੱਚਾ ਬੱਚੀ ਆ, ਬੱਚੀ ਬਹੁਤ ਚੰਗੀ ਆ, ਨਾੜੂਆ ਨੂੜੂਆ ਨਾਲ ਹੀ ਆ, ਚੰਗੀ ਆ ਬਾਈ। ਤੇ ਕਿੰਨਾ ਬੋਲਾ ਕੱਢਿਆ ਫਿਰ ਬੈੜ ਦਾ?
ਹਾਂਜੀ। ਬੋਲਾ ਤੜਕੇ ਕੱਢਿਆ ਜੀ ਛੇ ਸੱਤ ਕਿਲੋ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਿਛਲੇ ਸੂਏ ਦਾ ਬਾਈ ਤੇਈ ਕਿਲੋ ਚਵਾਇਆ ਵਾ ਬੈੜ ਦਾ।
ਹੂੰ ਆਰਡਰ ਬਹੁਤ ਚੰਗਾ, ਢਿੱਲਾਂ ਪਈਆਂ ਨੇ, ਸ਼ਾਮ ਨੂੰ ਆਰਡਰ ਵਧੀਆ ਤਿਆਰ ਕਰ ਲੂਗੀ। ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ। ਚਵਾਈ ਦੀ ਕਿਵੇਂ ਆ ਬਾਈ ਕਰਮਾਂ?
ਜਮਾ ਇੱਕ ਨੰਬਰ ਆ ਜੀ।
ਇੱਕ ਨੰਬਰ ਆ ਗਈ।
ਹਾਂਜੀ।
ਠੀਕ ਠੀਕ।
ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਕੋਈ ਨਹੀਂ, ਖੋਲ ਦੇ ਮਾੜੀ, ਤੋੜ ਕੇ ਦਿਖਾ ਦਈਏ। ਜਾਤ ਬਰੀਡ ਚੰਗੀ ਆ, ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਚਮਕ ਚਮਕ ਬੈਠ ਤੇ ਬਹੁਤ ਆ ਬਾਈ, ਦੁੱਧ ਚੰਗਾ ਪਾ ਦੂ ਢਾਂਚੇ ਦੇ ਹਿਸਾਬ ਨਾਲ।
ਹਾਂਜੀ।
ਫੇਸ ਬਿਊਟੀ ਵੀ ਕਮਾਲ ਦੀ ਆ, ਫੇਸ ਬਿਊਟੀ ਕਮਾਲ ਦੀ ਆ। ਬਾਕੀ ਤੋਰਾ ਤਾਰਾ ਚੱਕਰ, ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਤੇ ਸ਼ਾਮ ਤੱਕ ਆਰਡਰ ਇਹਨੇ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਆਰਡਰ ਦੇਖੋ ਬਾਈ, ਬਾਕੀ ਤੋਰਾ ਹੀ ਦੱਸਦਾ ਵੀ ਆਰਡਰ ਵਾਕਈ ਕਮਾਲ ਦਾ ਤਿਆਰ ਕਰੂ ਸ਼ਾਮ ਨੂੰ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੀ ਹੋ?
ਹਾਂਜੀ, ਮੁੱਲ ਜਾਇਜ਼ ਹੋਊ।
ਠੀਕ ਆ। ਮੁੱਲ ਬਾਈ ਕਹਿੰਦਾ
ਆ ਵੇਚਣ ਵੁੱਚਣ ਵਾਲੇ ਬੰਦੇ ਲੈ ਜਾਂਦੇ, ਉਹਨਾਂ ਦਾ ਪੜਦਾ ਰਹਿ ਜਾਂਦਾ।
ਓਕੇ, ਮੁੱਲ ਬਾਈ ਕਹਿੰਦਾ ਫੋਨ ਤੇ ਹੋਊ, ਮੁੱਲ ਹੋਊਗਾ ਬਿਲਕੁਲ ਜਾਇਜ਼। ਯਾਦ ਬਰੀਡ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ। ਵੱਡੀ ਗੱਲ ਇਹਨੇ ਗਰਮੀ ਬਿਲਕੁਲ ਨਹੀਂ ਮੰਨਣੀ। ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਹੋਊਗੀ। ਆਰਡਰ ਦੇਖੋ ਬਾਈ, ਦੂਰੋਂ ਵੀ ਆਰਡਰ ਦੀ ਕੁਆਲਿਟੀ ਬਹੁਤ ਵਧੀਆ ਦਿੰਦੀ ਆ। ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਉਂਦੇ ਆ।
ਦੇਖੋ ਜੀ, ਦੋਨੇ ਪਾਸੇ ਦਿਖਾ ਦਿਓ ਆਰਡਰ।
ਹੂੰ
ਮਗਰ ਮੂਹਰ ਨੂੰ ਜਣੇ ਮੂਹਰ ਨੂੰ ਉਦੋਂ ਹੀ ਵੱਧ ਆ।
ਹੂੰ ਸਹੀ ਗੱਲ ਆ ਬਾਈ।
ਹਾਂਜੀ।
ਲੈ ਪਿਛਾਂਹ ਤੋਂ ਵੀ ਦਿਖਾ ਆਰਡਰ ਆਰਡਰ ਕਮਾਲ ਆ।
ਦੇਖੋ ਜੀ।
ਸਹੀ ਗੱਲ ਆ ਬਾਈ, ਇਧਰੋਂ ਵੀ ਦਿਖਾ ਦਿਆਂ।
ਹਾਂਜੀ, ਆ ਨਾੜਾਂ ਨੂੜਾਂ ਦਿਖਾ ਦਿਓ ਜਮਾ।
ਹੂੰ ਠੀਕ ਹੈ ਬਾਈ। ਤੇ ਬੱਚਾ ਵੀ ਬੱਚੀ ਆ, ਬੱਚੀ ਵੀ ਚੰਗੀ ਆ ਬਾਈ।
ਹਾਂਜੀ।
ਧਾਰਾਂ ਮਾਰ ਦੇ ਬਾਈ, ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਚਵਾਈ ਦੇਖੋ ਬਾਈ, ਚਵਾਈ ਚੰਗੀ ਆ ਹਨਾ ਬਾਈ?
ਹਾਂਜੀ, ਚਵਾਈ ਬਹੁਤ ਚੰਗੀ ਹੈ।
ਹੂੰ ਚਵਾਈ ਬਹੁਤ ਚੰਗੀ ਆ, ਥਣ ਲੇਵਾ ਵੀ ਕਮਾਲ ਆ ਤੇ ਚਾਰੇ ਥਣਾਂ ਚੋਂ ਇੱਕੋ ਜਿਹੀ ਧਾਰ ਆ ਬਾਈ, ਕਹਿੰਦਾ ਨਿਬੜਦੀ ਆ ਚਵਾਈ ਲੈ। ਹੂੰ ਠੀਕ ਆ, ਚਵਾਈ ਚਵਾਈ ਬਹੁਤ ਚੰਗੀ ਆ। ਬਹੁਤ ਠੀਕ ਆ ਬਾਈ। ਤੇ ਮੁੱਲ ਤਾਂ ਬਾਈ ਪਹਿਲਾਂ ਵਾਂਗੂ ਜਾਇਜ਼?
ਹਾਂਜੀ, ਮੁੱਲ ਜਾਇਜ਼ ਹੋਊ।
ਪਹਿਲਾਂ ਵੀ ਬਾਈ ਦੇ ਬਾਈ ਮੁੱਲ ਜਾਇਜ਼ ਹੀ ਹੁੰਦੇ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ। ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।